D5 channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। Gaini Harpreet Singh ਹੋਣਾ ਦੀ ਅੱਜ Dera Mukhi Beas ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਮੁਲਾਕਾਤ ਹੋਈ ਹੈ ਤੇ ਉਸ ਮੁਲਾਕਾਤ ਦੇ ਵਿੱਚ ਸਾਬਕਾ ਮੰਤਰੀ Surjit Singh Rakhra ਵੀ ਮੌਜੂਦ ਰਹੇ। ਜਦੋਂ ਦੀ ਇਹ ਮੁਲਾਕਾਤ ਹੋਈ ਹੈ ਤੇ ਖਬਰਾਂ ਦੇ ਵਿੱਚ ਆਈ ਹੈ ਤੇ ਕਾਫੀ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਵੀ Gaini Harpreet Singh ਦਾ ਜਿੱਥੇ Akali Dal ਦੇ ਨਾਲ ਕਾਫੀ ਤਕਰਾਰ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਮੁਲਾਕਾਤ ਹੋਈ ਹੈ ਜੋ Dera Mukhi ਨੇ, ਕਾਫੀ ਮਾਇਨੇ ਮੰਨੇ ਜਾ ਰਹੇ ਨੇ ਤੇ ਜਿਹਦੇ ਚੱਲਦੇ ਸਾਡੀ ਗੱਲਬਾਤ ਹੋਈ ਹੈ Surjit Singh Rakhra ਜੋ ਕਿ ਸਾਬਕਾ ਮੰਤਰੀ ਨੇ, ਉਹਨਾਂ ਦਾ ਕੀ ਕਹਿਣਾ ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋ ਜਿੱਦਾਂ ਕਿ ਅੱਜ Dera Mukhi Beas ਗੁਰਿੰਦਰ ਸਿੰਘ ਢਿੱਲੋਂ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ Gaini Harpreet Singh ਉਹਨਾਂ ਦੀ ਤੇ ਤੁਹਾਡੀ ਜੀ, ਕੀ ਮਾਇਨੇ ਮੰਨੇ ਜਾ ਰਹੇ ਨੇ ਇਸ ਮੀਟਿੰਗ ਨੂੰ ਲੈ ਕੇ ਜੀ?
ਇਸ ਤਰ੍ਹਾਂ ਗੱਲ ਹੈ ਜੀ, ਮੈਂ ਅੱਜ ਚੌਟਾਲਾ ਸਾਹਿਬ ਦੇ ਵੱਡਿਆਂ ਦੀ ਡੈਥ ਹੋ ਗਈ ਸੀ, ਉਹਨਾਂ ਦੇ ਬੈਠਣ ਜਾਣਾ ਸੀਗਾ
ਜੀ।
ਮੈਂ ਗਿਆਨੀ ਹਰਪ੍ਰੀਤ ਜੀ ਨੂੰ ਟੈਲੀਫੋਨ ਕਰ ਲਿਆ, ਉਹ ਕਹਿੰਦੇ ਮੈਂ ਘਰ ਆ, ਜਾਂਦੇ ਮੇਰੇ ਕੋਲ ਦੀ ਲੰਘ ਜਾਓ। ਮੈਂ ਉੱਥੇ ਚਲਿਆ ਗਿਆ ਉੱਥੋਂ ਇੱਕ ਸਾਡੇ ਕੰਗ ਸਾਹਿਬ ਨੇ, ਬਲਦੇਵ ਸਿੰਘ ਕੰਗ, ਉੱਥੇ ਕੈਲੀਫੋਰਨੀਆ ਵੀ ਰਹਿੰਦੇ ਨੇ ਉਹ ਤੇ ਇੱਥੇ ਵੀ ਉਹਨਾਂ ਦੇ ਹਿਮਾਚਲ 'ਚ ਵੀ ਹੈਗਾ ਤੇ ਡੇਰੇ ਵੀ ਰਹਿੰਦੇ ਨੇ ਉਹ।
ਜੀ। ਜੀ।
ਮੈਨੂੰ ਉਹਨਾਂ ਕੁਦਰਤੀ ਟੈਲੀਫੋਨ ਆ ਗਿਆ, ਮੈਨੂੰ ਕਹਿਣ ਲੱਗੇ ਕਿੱਥੇ ਹੋ? ਮੈਂ ਜੀ ਮੈਂ ਤਾਂ ਗਿਆਨੀ ਜੀ ਕੋਲ ਆ, ਇੱਥੇ ਬੈਠਾ ਤੇ ਚੌਟਾਲੇ ਜਾਣਾ ਹੈ।
ਜੀ।
ਉਹ ਕਹਿੰਦੇ ਅਸੀਂ ਚੌਟਾਲੇ ਤੋਂ ਆ ਰਹੇ ਹਾਂ ਵਾਪਸ ਤੇ ਅਸੀਂ ਵੀ ਇੱਥੇ ਆਉਣਾ ਹੈ, ਜੇ ਅੱਧਾ ਘੰਟਾ ਉਡੀਕ ਲਓ ਤਾਂ ਮਿਲ ਕੇ ਵਗ ਜਿਓ।
ਜੀ।
ਮੈਂ ਜੀ ਠੀਕ ਹੈ। ਤੇ ਉਹ ਅੱਧੇ ਘੰਟੇ 'ਚ ਆ ਗਏ ਉੱਥੇ। ਅੱਧੇ ਘੰਟੇ 'ਚ ਆ ਕੇ ਉਹਨਾਂ ਨੇ ਮਤਲਬ ਉਹਨਾਂ ਦੇ ਮਨ 'ਚ ਸੀਗਾ ਕਿ ਵੀ ਆਪਣੇ ਗਿਆਨੀ ਹਰਪ੍ਰੀਤ ਜੀ ਨੂੰ ਕਿਉਂ ਹਟਾਤਾ, ਕਿਵੇਂ ਹਟਾਤਾ, ਉਹ ਗੱਲ ਉਹਨਾਂ ਨਾਲ ਸ਼ਾਇਦ ਕਰਨ ਆਏ ਸੀਗੇ ਉਹ।
ਜੀ ਜੀ ਜੀ। ਤੇ ਤੁਸੀਂ ਨਾਲ ਮੌਜੂਦ ਰਹੇ, ਹੋਰ ਕੀ ਚਰਚਾ ਹੋਈ ਹੈ ਲੈ ਕੇ ਜੀ, ਗੱਲਬਾਤ ਨੂੰ ਲੈ ਕੇ ਜੀ, ਕੋਈ Akali Dal ਨੂੰ ਲੈ ਕੇ ਜੀ?
ਉਹ ਹੋਰ ਕੋਈ ਚਰਚਾ ਇੱਕੋ ਗੱਲ ਹੋਈ ਕਿ ਪੰਜਾਬ ਦੇ ਵਿੱਚ ਪੰਥ ਦੀ ਗੱਲ, ਰੀਜਨਲ ਪਾਰਟੀ ਦੀ ਗੱਲ ਹੋਣੀ ਚਾਹੀਦੀ ਹੈ।
ਜੀ।
ਇਹਨੂੰ ਤਕੜਾ ਹੋਣਾ ਚਾਹੀਦਾ, ਪੰਜਾਬ ਤਾਂ ਵੱਧਦਾ।
ਜੀ ਜੀ ਜੀ।
ਤੇ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਜ਼ੋਰ ਲਾਉਣਾ ਚਾਹੀਦਾ ਹੈ ਤੇ ਇਕੱਠ ਹੋਣਾ ਚਾਹੀਦਾ ਹੈ। ਇੰਨੀ ਗੱਲ ਹੀ ਕੀਤੀ ਉਹਨੇ, ਇਹ ਤੋਂ ਬਾਅਦ ਕੋਈ ਗੱਲ ਹੀ ਨਹੀਂ ਕੀਤੀ। ਚਾਹ ਪੀਤੀ ਤੇ ਆਪਣਾ ਤੁਹਾਡਾ ਕੀ ਨਾਂ ਲੈਂਦੇ ਜੀ, ਪ੍ਰਸ਼ਾਦਾ ਛਕਿਆ ਉੱਥੇ।
ਜੀ। ਸੋ ਰਖੜਾ ਸਾਹਿਬ, ਤੁਸੀਂ ਇਹ ਗੱਲ ਨਹੀਂ ਦੇਖਦੇ ਵੀ ਜਿੱਥੇ Gaini Harpreet Singh ਉਹਨਾਂ ਦੇ ਕਾਫੀ ਤਕਰਾਰ ਚੱਲ ਰਿਹਾ Akali Dal ਦੇ ਨਾਲ, ਉੱਥੇ ਹੀ Dera Mukhi Beas ਜਿਹੜੇ ਮੁਖੀ ਨੇ ਗੁਰਿੰਦਰ ਸਿੰਘ ਢਿੱਲੋਂ, Akali Dal ਦੇ ਬੜੇ ਨਜ਼ਦੀਕ ਨੇ ਜੀ, ਉਹ ਉਹਨਾਂ ਦਾ ਬਾਦਲ ਪਰਿਵਾਰ ਦੇ ਨਾਲ ਬੜੀ ਸਾਂਝ ਮੰਨੀ ਜਾਂਦੀ ਹੈ ਤੇ ਕਿਤੇ ਨਾ ਕਿਤੇ ਉਹ ਮਾਇਨੇ ਵੀ ਨਾਲ ਆ ਰਹੇ ਨੇ ਵੀ ਕਿਤੇ ਮਨਾਉਣ ਦੀ ਗੱਲ ਤਾਂ ਨਹੀਂ ਹੋ ਰਹੀ ਇਹਨਾਂ ਨੂੰ ਜੀ?
ਹਾਂਜੀ, ਨਹੀਂ ਉਹ ਤਾਂ ਦੇਖੋ, ਉਹ ਜੇ ਮੈਂ ਗਿਆਨੀ ਜੀ ਨਾਲ ਗੱਲ ਕੀਤੀ ਸੀਗੀ Jathedar ਸਾਹਿਬ ਨਾਲ, ਉਹ ਕਹਿੰਦੇ ਮੈਂ ਤਾਂ ਸੌਖਾ ਜੀ, ਦੇਖੋ ਮੈਂ ਤਾਂ ਜਿਹੜਾ ਸਟ੍ਰੈਸ ਸੀ ਸਾਰਾ ਸਟ੍ਰੈਸ ਰਹਿ ਗਿਆ, ਹੁਣ ਮੈਂ ਕਹਿੰਦਾ ਘਰ ਪਹਿਲਾਂ ਲੈ ਲਿਆ ਸੀ
ਜੀ ਜੀ
ਤੇ ਘਰ ਪਹਿਲਾਂ ਲੈ ਲਿਆ ਸੀ, ਕਹਿੰਦਾ ਹੁਣ ਮੇਰਾ ਠੀਕ ਹੈ, ਹੁਣ ਆਪਾਂ ਧਰਮ ਦਾ ਪ੍ਰਚਾਰ ਕਰਾਂਗੇ।
ਜੀ ਜੀ ਜੀ।
ਹਾਂ ਹਾਂਜੀ,
ਸ਼ੁਕਰੀਆ ਜੀ।
ਬਹੁਤ ਧੰਨਵਾਦ, thank you ਜੀ।
ਸੋ ਜਿੱਦਾਂ ਕਿ ਸਾਬਕਾ ਮੰਤਰੀ Surjit Singh Rakhra ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਹੈ ਕਿ ਇਸ ਮੀਟਿੰਗ ਦੇ ਵਿੱਚ ਪੰਥ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ, ਪਰ ਗੁਰਿੰਦਰ ਸਿੰਘ ਢਿੱਲੋਂ ਜੋ ਕਿ ਤੁਹਾਨੂੰ ਦੱਸ ਦੇ ਕਿ ਬਾਦਲ ਪਰਿਵਾਰ ਦੇ ਕਾਫੀ ਨਜ਼ਦੀਕ ਮੰਨੇ ਜਾਂਦੇ ਨੇ ਤੇ ਉਹਨਾਂ ਦੀ Gaini Harpreet Singh ਦੇ ਨਾਲ ਮੁਲਾਕਾਤ ਕੋਈ ਨਾ ਕੋਈ ਗੱਲ ਨਿਕਲ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦੀ ਹੈ। ਕੀ ਆਉਂਦੀ ਹੈ ਜਾਂ Gaini Harpreet Singh ਉਹਨਾਂ ਨਾਲ ਕੀ ਬਿਆਨ ਦਿੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।